ਸਰਕਾਰ ਨੇ ਹਾਮੀ ਭਰੀ ਸੀ। ਉਹਨਾਂ ਦੇ ਸਬੰਧ ਵਿੱਚ ਮੋਦੀ ਨੇ ਇੱਥੇ ਚੋਣਾਂ ਹੋ ਰਹੀਆਂ ਸੀ ਤੇ ਸੰਬੋਧਨ ਕਰਨ ਵਾਲਾ ਸੀ। ਐਸਕੇਐਮ ਦੇ ਸੱਦੇ ਦੇ ਉੱਤੇ ਸਾਰੇ ਸੂਬੇ ਦੇ ਵਿੱਚ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਹੋ ਰਹੇ ਸੀਗੇ। ਤਾਂ ਪ੍ਰਧਾਨ ਮੰਤਰੀ ਜਦੋਂ ਬਠਿੰਡੇ ਤੋਂ ਆਉਂਦਾ ਤੇ ਫਿਰੋਜ਼ਪੁਰ ਦੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਇਹ ਰੋਸ ਪ੍ਰਦਰਸ਼ਨ ਕਰਨ ਲਈ ਫਿਰੋਜ਼ਪੁਰ ਆ ਰਹੀਆਂ ਸੀ, ਤਾਂ ਪਿਆਰਿਆਂ ਨੇ ਰੋਕ ਦਿੱਤਾ ਜਾਂਦਾ ਹੈ। ਤੇ ਪਿਆਰਿਆਂ ਨੇ ਜੇ ਸੜਕਾਂ ਤੇ ਬੈਠ ਕੇ, ਭਲੇ ਮਾਨਸੋ ਤੁਸੀਂ ਰੋਕਿਆ, ਕਿਸਾਨ ਬਣ ਗਏ ਹੈ। ਪ੍ਰਧਾਨ ਮੰਤਰੀ ਪਤਾ ਨਹੀਂ ਕਿਸਾਨਾਂ ਨੂੰ ਆਇਆ ਵੀ ਹੈ ਕਿ ਨਹੀਂ ਆਇਆ। ਉਹ 1.5-2 ਕਿਲੋਮੀਟਰ ਤੋਂ ਪਿੱਛੋਂ ਉਹ ਮੁੜ ਜਾਂਦਾ ਹੈ। ਮੁੜਨ ਦੇ ਕਾਰਨ ਵੀ ਆਪਾਂ ਨੂੰ ਪਤਾ ਹੈ ਕਿ ਉਹ ਸੰਬੋਧਨ ਕਰਨਾ ਸੀ ਵੋਟਾਂ ਬਾਰੇ। 70,000 ਦੇ ਕਰੀਬ ਲਾਲ ਲਾਲ ਕੁਰਸੀਆਂ ਲੱਗੀਆਂ ਸੀ ਲੋਕਾਂ ਵਾਸਤੇ ਤੇ 700 ਬੰਦਾ ਜਿਹੜਾ ਸੀਗਾ ਉੱਥੇ ਬਿਰਾਜਮਾਨ ਸੀ। 70,000 ਚੋਂ 700 ਤੇ ਬਾਕੀ ਲਾਲ ਲਾਲ ਕੁਰਸੀਆਂ ਖਾਲੀ ਸੀ। ਆਪਦਾ ਤਾਣਾ ਬਾਣਾ, ਆਪਦੀ ਨਮੋਸ਼ੀ ਵੇਖ ਕੇ ਪ੍ਰਧਾਨ ਮੰਤਰੀ ਜੀ ਮੁੜ ਜਾਂਦੇ ਆ ਤੇ ਚੰਨੀ ਸਾਹਿਬ ਨੂੰ ਕਹਿੰਦੇ ਆ, ਫੋਨ ਤੇ ਸੁਨੇਹਾ ਦਿੰਦੇ ਆ ਕਿ ਮੈਂ ਜਾਨ ਬਚਾ ਕੇ ਵਾਪਸ ਚੱਲਿਆ। ਮੋਦੀ ਸਾਹਿਬ ਜੀ ਨੂੰ ਜਵਾਬ ਦਿੰਦੇ ਚੰਨੀ ਸਾਹਿਬ ਵੀ ਇਹੋ ਜਿਹੀਆਂ ਰਾਜਨੀਤੀਆਂ ਤੁਹਾਨੂੰ ਸੋਭਦੀਆਂ ਨਹੀਂ ਕਿ ਤੁਹਾਡੀਆਂ ਕੁਰਸੀਆਂ ਖਾਲੀ ਪਈਆਂ ਲਾਲ ਲਾਲ, ਤੁਸੀਂ ਉਸ ਨੂੰ ਦੇਖ ਕੇ ਆਪਦਾ ਤਾਣਾ ਬਾਣਾ ਕਿ ਕੀ ਮੈਂ ਕੁਰਸੀਆਂ ਨੂੰ ਸੰਬੋਧਨ ਕਰੂੰਗਾ, ਉਹ ਮੁੜ ਜਾਂਦੇ ਨੇ। ਤਾਂ ਉਹਨਾਂ ਨੇ ਇਹ ਗੱਲ ਕਹੀ ਵੀ ਨਾ ਤੁਹਾਡੇ ਡੰਡਾ ਚੱਲਿਆ, ਨਾ ਕਿਸੇ ਨੇ ਗਾਲ ਕੱਢੀ, ਨਾ ਤੁਹਾਡੇ ਤੇ ਕੋਈ ਰੋੜਾ ਚੱਲਿਆ, ਤੇ ਫਿਰ ਤੁਹਾਡੇ ਤੇ ਹਮਲਾ ਕਰਨ ਵਾਲੀ ਗੱਲ ਕਿਹੜੀ ਹੈ? ਤਾਂ 3 ਸਾਲ ਬਾਅਦ ਉਸ ਵੇਲੇ ਪ੍ਰਸ਼ਾਸਨ ਨੇ 283 ਦਾ ਰਸਤਾ ਰੋਕੋ ਦਾ ਇੱਕ ਮਾਮੂਲੀ ਜਿਹਾ ਮਤਲਬ ਕੇਸ ਪਾ ਕੇ ਉਹਨੂੰ ਫਾਈਲ ਕਰ ਦਿੱਤਾ ਸੀ। ਪਰ ਆ 3 ਸਾਲ ਬਾਅਦ ਮੋਰਚਾ ਲੱਗਾ ਉੱਥੇ, ਉਸ ਮੋਰਚੇ ਨੂੰ ਕਮਜ਼ੋਰ ਕਰਨ ਲਈ, ਖੰਡਾਉਣ ਲਈ ਆ 3 ਸਾਲ ਬਾਅਦ ਜਿਹੜੇ ਆ ਚੁੱਪ ਚਪੀਤੇ ਜਿਹੜੇ ਆ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਸ਼ਾਇਦ ਆਪਣੇ ਆਪ ਨੂੰ ਬਚਾਉਣ ਲਈ ਉਹ ਕਾਨੂੰਨ ਜਿਹੜੇ ਹੈਗੇ ਆ ਝੂਠੇ ਕਹੇ 307 ਦੇ, ਕਿ ਆਪਾਂ ਨੂੰ ਇਹ ਵੀ ਪਤਾ 307 ਦੇ ਜਦੋਂ ਕੋਈ ਫੱਟੜ ਹੁੰਦਾ, ਆਹਮਣੇ ਸਾਹਮਣੇ ਲੜਾਈ ਹੁੰਦੀ, ਉਦੋਂ ਹੁੰਦੇ ਆ। ਤੇ 3 ਕਿਲੋ, 1.5, 2 ਕਿਲੋਮੀਟਰ ਤੋਂ ਪ੍ਰਧਾਨ ਮੰਤਰੀ ਮੁੜ ਜਾਂਦਾ। ਸ਼ਾਂਤਮਈ ਲੋਕ ਬੈਠੇ ਆ ਤੇ ਲੋਕਾਂ ਨੂੰ ਸ਼ਾਂਤਮਈ ਤਰੀਕੇ ਨਾਲ ਵੀ ਰੋਸ ਪ੍ਰਗਟ ਕਰਨ ਨਹੀਂ ਦਿੱਤਾ ਜਾਂਦਾ। ਇਹ ਸਾਡੇ ਦੇਸ਼ ਦੀ ਜਮਹੂਰੀਅਤ ਹੈ, ਇਹ ਸਾਡੇ ਦੇਸ਼ ਦਾ ਲੋਕ ਰਾਜ ਹੈ। ਇਹ ਸਾਡੀ ਪਾਰਲੀਮੈਂਟ ਕੀ ਕਹਿੰਦੀ ਹੈ? ਸਾਡੀ ਹਿੰਦੁਸਤਾਨ ਦੀ ਸੁਪਰੀਮ ਕੋਰਟ ਕੀ ਕਹਿੰਦੀ ਹੈ? ਅਸਰ ਕੌਣ ਸੁਣਦਾ ਤੁਹਾਡੀ? ਇਸ ਕਰਕੇ ਲੋਕਾਂ ਨੂੰ ਇਕੱਠੇ ਹੋਣਾ ਪਊਗਾ। ਇਹ ਤੁਹਾਡੀ ਲੋੜ ਹੈ। ਜੇ ਜਿਉਣਾ ਹੈ ਤਾਂ ਮਰਨਾ ਵੀ ਸਿੱਖਣਾ ਪਊਗਾ, ਲੜਨਾ ਵੀ ਸਿੱਖਣਾ ਪਊਗਾ, ਬੱਚੇ ਬੱਚੇ ਨੂੰ ਸਾਰਿਆਂ ਨੂੰ ਤੋਰਨਾ ਪਊਗਾ। ਤੇ ਨਹੀਂ ਤਾਂ ਆਉਣ ਵਾਲਾ ਸਮਾਂ ਜਿਹੜਾ ਉਹ ਤੁਹਾਨੂੰ ਮਜ਼ਦੂਰ ਤੇ ਭੁੱਖੇ ਮਾਰੂਗਾ। ਇਸ ਗੱਲ ਨੂੰ ਤੁਹਾਨੂੰ ਸਮਝ ਜਾਣਾ ਚਾਹੀਦਾ ਹੈ। ਧੰਨਵਾਦ।
ਦੋਸਤੋ, ਇੱਕ ਤਾਂ ਜ਼ਰੂਰੀ ਬੇਨਤੀ ਹੈ, ਮੈਂ ਕੰਨ ਮੇਰੇ ਵੱਲ ਕਰ ਲਿਆ ਜੇ, ਖਾਸ ਕਰਕੇ ਉਹ ਜਿਹੜੇ ਪਿੱਛੇ ਖੜੇ ਆ। ਜਿੰਨੇ ਬੰਦੇ ਬੈਠੇ ਆ, ਉਦੋਂ ਕਿਤੇ ਵੱਧ ਗਿਣਤੀ ਦੇ ਵਿੱਚ ਸਾਥੀ ਪਿੱਛੇ ਖੜੇ ਆ। ਜੇ ਲੰਗਰ ਛਕਣ ਜਾਣਾ ਵੀ ਹੈ ਤਾਂ ਕੱਲਾ ਕੱਲਾ ਬੰਦਾ ਜਾਵੇ ਵਾਰੀ ਨਾਲ। ਜਿਹੜਾ ਪਿੱਛੇ ਹਜੂਮ ਖੜਾ ਵੱਡੀ ਗਿਣਤੀ ਦੇ ਵਿੱਚ, ਪ੍ਰਬੰਧਕਾਂ ਨੂੰ ਬੇਨਤੀ ਹੈ ਤੇ ਆਗੂ ਸਾਹਿਬਾਨਾਂ ਨੂੰ ਵੀ ਆਪਦੇ ਆਪਦੇ ਪਿੰਡ ਵੇਖ ਕੇ ਕਿਹੜੇ ਜ਼ਿਲ੍ਹੇ ਦੇ ਆ, ਕਿਹੜੇ ਬਲਾਕ ਦੇ ਆ, ਉਹਨਾਂ ਸਾਰਿਆਂ ਨੂੰ ਲੈ ਕੇ ਆਓ। ਆਹ ਪੰਡਾਲ ਦਾ ਜਿਹੜਾ।